ਇਹ ਵੀਡੀਓ ਬਹੁਤ ਬਲਵਾਨ ਹੈ ਤੇ ਤੋਂ ਬਲਵਾਨ ਮੈਂ ਨੀਵਾ ਨੂੰ ਕਮਾਤੀ ਬੀ ਬੀ ਬੋਲਦਾ ਹਾਂ ਤੇ ਸਭ ਤੋਂ ਪਹਿਲਾਂ ਜਿਸਟ ਮਾਜਾ ਦੀ ਇਹਨੂੰ ਬਰਾਉਣਾ ਤੇ ਉੱਤੇ ਲਿਖਿਆ ਅੰਦਾਜ਼ੇ ਦੇ ਪ੍ਰਧਾਨ

ਕਦਾਂ ਕਰਦਾ ਜਿਹੜੀ ਰਿਲੀਜ਼ ਕਰਨੀ ਹੈ ਨਾ ਬਾਹਰ ਆਸਟਾ ਜੀ ਜਸਵੀਰ ਗੜਈਆ ਜੀ ਪ੍ਰਧਾਨ ਜੀ ਬੋਲੀਏ ਸੋਨਹਾਰ ਤਲਵੰਤਰ ਗੁਰਮੀਦੀ ਪ੍ਰਧਾਨ ਜੀ ਜਸਵੰਤ ਕਪੂਰ ਜੀ ਮੈਂ ਲਗਾਤਾਰ 3 ਸਾਲ ਹੋ ਗਏ ਜਿਹੜੇ ਉਪਾਲਾ ਕਰਦਿਆਂ ਮਾਰਦਾ ਅਜੀਤ ਸਿੰਘ ਜੀ ਦਾ ਅੱਜ 186 ਵਜਨਮ ਦਿਹਾੜਾ ਅੱਜ ਇਟਸ 81 ਸਾਲ ਹੋ ਗਿਆ ਦੁਨੀਆ ਤੇ ਆਏ ਸੀ ਔਰ ਆ ਕੇ ਆਪਣਾ ਰਾਹ ਕਰਕੇ ਚਲੇ ਗਏ। ਉਹਨਾਂ ਦੀ ਯਾਦ ਦੇ ਵਿੱਚ ਕਿਸੇ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਸਾਨੂੰ ਸੰਗਤਾਂ ਮਿਲ ਕੇ ਪ੍ਰਾਲਾ ਕਰ ਰਹੇ ਆ। ਬਲੈ ਸ਼ਾਹੀ ਪਰਿਵਾਰ ਪੀਤੀ ਸਿੰਘ ਜੀ, ਰਾਣੀ ਪੀਤੀ ਸਿੰਘ ਜੀ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਸਾਰੀ ਸੰਗਤ ਨੂੰ ਬਾਇਕ ਕੀਤਾ ਵੱਡਾ ਜਿਹੜਾ ਹਜ਼ਾਰਾਂ ਦੀ ਗਿਣਤੀ ਤੱਕ ਜਿਹੜਾ ਹੈ ਇਹ ਸੰਗਤ ਦਾ ਉਹ ਇੱਥੇ ਹਾਜ਼ਰੀ ਭਰ ਰਿਹਾ ਪਰ ਪੰਦੇ ਮਹਾਨ ਕੀਰਤਨੀਏ ਭਾਈ ਜਗਿੰਦਰ ਸਿੰਘ ਯਾਰ ਸਾਹਿਬ ਕੀਰਤਨ ਕਰ ਰਹੇ ਨੇ। ਪਰ ਲੱਗੜ ਦਾ ਪ੍ਰਬੰਧ ਕੀਤਾ ਗਿਆ ਪਿੰਡਾਂ ਚੋਂ ਬੱਸਾਂ ਲਾਈਆਂ ਹੋਈਆਂ ਨੇ ਬੱਸਾਂ ਦੇ ਵਿੱਚ ਸੰਗਤ ਆ ਰਹੀ ਹੈ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਹਾਜ਼ਰੀ ਲਾ ਕੇ ਇੱਥੇ ਲੰਗਰ ਸਾਜਰੀ ਹੈ ਅਸ਼ੀਰਵਾਦ ਲੈ ਰਹੀ ਹੈ ਮਹਾਰਾਜਾ ਬੀਰ ਸਿੰਘ ਜੀ ਦਾ ਕੁ ਮਹਾਰਾਜ ਜੀ ਦਾ ਸੋ ਬਹੁਤ ਮੈਂ ਕਹਾਂ ਜੀ ਕਿ ਮੈਂ ਪ੍ਰਾਲਾ ਕਰ ਰਿਹਾ ਤਾਂ ਨਹੀਂ ਕੋਈ ਚਾਹ ਨਹੀਂ ਸੰਗਤ ਦਾ ਪ੍ਰਾਲਾ ਜੀ ਪ੍ਰਮਾਤਮਾ ਨੇ ਮੇਰੇ ਮਨ ਚ ਫੁਰਨਾ ਪਿਆ ਕਿ ਕਿਉਂ ਨਾ ਉਹਨਾਂ ਮਹਾਰਾਜਾਂ ਨੂੰ ਯਾਦ ਕੀਤਾ ਜਾ ਜਿਹਨਾਂ ਜਿਹੜੇ ਨਾਭਾ ਦਾ ਦੇਸ਼ ਨੇ ਜਿਨ੍ਹਾਂ ਦੇ ਸਿਰ ਦੇ ਉੱਪਰ ਨਾਭਾ ਰਾਜਸਤਾਨ ਦਾ ਨਾਂ ਹੈ ਜੀ ਤੇ ਉਹਨਾਂ ਨੂੰ ਯਾਦ ਕਰਨਾ ਆਪਣੇ ਆਪ ਦੇ ਵਿੱਚ ਬਸ ਖੂਣ ਵਾਲੀ ਗੱ ਸਸ ਮੁੱਚੀ ਸੰਗਤ ਦਾ ਦਾਨੀ ਸੱਜਣ ਜਿਹੜੀ ਵੀ ਸਹਿਯੋਗ ਕਰ ਰਹੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਅਸੀਂ ਇੱਕ ਨਾਭਾ ਦੇ ਇਤਿਹਾਸ ਤੇ ਉੱਪਰ ਲਿਖੀ ਕਿਤਾਬ ਵਿਰਾਸਤ ਨਾਭਾ ਜਿਹੜੀ ਹੈ ਹਿਸਟੋਰੀਅਨ ਸਿਮਰ ਸਿੰਘ ਜੀ ਉਹ ਵੀ ਅਸੀਂ ਲਿੰਕ ਕਰ ਰਹੇ ਹਾਂ ਤਾਂ ਕਿ ਘਰ ਘਰ ਦੇ ਵਿੱਚ ਨਾਭੇ ਦਾ ਇਤਿਹਾਸ ਜਾਵੇ ਸਾਡੇ ਜਿਹੜਾ ਇਹ ਪਛੋਕੜ ਹੈ ਸੇ ਨਾਭਾ ریاست ਦਾ ਉਹ ਹਰ ਇੱਕ ਬੱਚੇ ਨੂੰ ਬਜ਼ੁਰਗ ਨੂੰ ਮਾਤਾ ਨੂੰ ਪਤਾ ਲੱਗੇ ਸਕੂਲਾਂ ਤੋਂ ਬਹੁਤ ਸਾਰੇ ਬੱਚੇ ਆਏ ਹੋਏ ਨੇ ਇਨੋਬਾ ਦੇ ਨਾਲ ਦੌੜਨਾ ਸਾਡਾ ਮਕਸਦ ਹੈ ਕਿ ਉਹਨਾਂ ਨੂੰ ਆਪਣੀ ਹਿਸਟਰੀ ਬਾਰੇ ਪਤਾ ਲੱਗੇ ਇੱਕ ਨਿਮਾਣੀ ਜੀ ਕੋਸ਼ਿਸ਼ ਹੈ ਸੰਘਤ ਦੇ ਸਹਿਯੋਗ ਨਾਲ ਕਰ ਰਹੇ ਹਾਂ ਸਾਰਿਆਂ ਨੂੰ ਅੱਜ ਮਹਾਰਾਜਾ 피ਰਾਸਵੀ ਵਿਦਿਆਖਸਰ ਕਾਸੀ ਵਿੱਚ ਜਨਮ ਦਿਹਾੜੀ ਨੇ ਬਹੁਤ ਬਹੁਤ ਮੁਬਾਰਕ ਮਹਾਰਾਜਾ ਇਮਾਰਤ ਨੂੰ ਇਸ ਮਹਾਨ ਲਈ ਕੀ ਉਪਰਾਲੇ ਕਰ ਰਹੇ ਇਹਦੇ ਲਈ ਮੈਂ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਪੰਜਾਬ ਸਾਡੇ ਜਿਹੜੇ ਮਿਨਿਸਟਰ ਸਾਹਿਬਾਨ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਹੈ ਜਿਹੜੀ ਕਿ ਸੈਂਟਰਲ ਗਵਰਨਮੈਂਟ ਕੋਲੇ ਵੀ ਅਸੀਂ ਭੇਜੀ ਹੈ ਕਿ ਇਸ ਕਿਲੇ ਨੂੰ ਬਾਤ ਕਰਨ ਬਾਅਦ ਸਾਨੂੰ 500 ਕਰੋੜ ਦੀ مالی ਮਦਦ ਦਿੱਤੀ ਜਾਵੇ ਤਾਂ ਕਿ ਅਸੀਂ ਇਸ ਕਿਲੇ ਨੂੰ ਦੁਬਾਰਾ ਬਹਵਾਤ ਕਰੀਏ ਨੂੰ ਲੀਸ ਤੇ ਦੇ ਦਈਏ ਕਿਤੇ ਹੋਟਲ ਬਣਾਇਆ ਜਾ ਸਕੇ ਇੱਥੇ ਕੋਈ ਵਿਜ਼ਟਰ ਏਰੀਆ ਬਣਾਇਆ ਜਾ ਸਕੇ ਕਿਉਂਕਿ ਇੱਥੇ ਬਹੁਤ ਕਮਾਲ ਦੀ ਬਿਲਡਿੰਗ ਹੈ ਜਿੱਥੇ ਫਿਲਮਾਂ ਦੀ ਸ਼ੂਟਿੰਗ ਹੋ ਸਕਦੀ ਹੈ ਲੋਕ ਇਹ ਖਿੱਚ ਦਾ ਕੇਂਦਰ ਬਣ ਸਕਦਾ ਪੂਰੇ ਨਾਭਾ ਲਈ ਵਪਾਰਕ ਦੁਨੀਆ ਦੇ ਇਹਦਾ ਬਹੁਤ ਵੱਡਾ ਇਹ ਬੂਮ ਲਿਆ ਸਕਦੀ ਹੈ ਪੂਰੀਆਂ ਦੁਕਾਨਾਂ ਤੇ ਰੌਣਕ ਹੋਏਗੀ ਇਸ ਕਿਲੇ ਦੀ ਕਿਉਂਕਿ ਕਿਲਾ ਦੀ ਆਵਾਜ਼ ਆ ਤਾਂ ਨਾਭਾ ਪਾਦਾ ਜੀ

किस तरह से इंसान के कर्म उन्हें अमर कर देते हैं तो जो जो महाराज हीरा सिंह जी के कर्म थे उससे देखते हुए देखिए आज भी लोग उन्हें इतना याद करते हैं ना ही खाली नाभा शहर में बल्कि बद्रुका पिंड जहाँ वो पैदा हुए थे वहाँ पे भी आज एक फंक्शन रखा गया था उनके जन्मदिन को लेके तो देखिए बहुत गर्व महसूस होता है कि देखिए उन्हें आज भी इतना नौजवानों को मैं यही कहना चाहूंगी कि देखो इंसान के कर्म उन्हें अमर कर देते हैं एक एग्जाम्पल महाराज हीरा सिंह जी है પોપને કર્મો પે ધ્યાન દે સેવા કરે સિક્ક થા પાલન કરે નશે સે સબ દૂર રહે છાઈબાર સરકાર કે પાસ હે સરકાર સે વાતચીત હોતી રહે કે કિસકો ઠીક કિયા જાય એ જેડા મહારાજા હીરાસિંહ 90 દે રાજે તી કરની રાજા તીજી લોકી બહોત પૂજદેલે જી અસી ભી મહારાજા હીરાસિંહ પૂજદેં અસી બડા અચ્છા લગયા તીજી વારી આજ કિસીને મહારાજા હીરાસિંહ دا જન્મ દેન બનાયા સાડે નબને ਮੇਲੇ ਤੋਂ ਫਿਲਹਾਲ ਜੀ ਨੇ ਪ੍ਰਾਪਤ ਕੀਤਾ ਬੜਾ ਅੱਛਾ ਲੱਗਿਆ ਸੰਗਤ ਬੜੀ ਆਈ ਹੈ ਦੇਖੋ ਕਿੰਨੇ ਲੋਕਾਂ ਨੂੰ ਸ਼ਾਹ ਨਾਭੇ ਦੇ ਰਾਜ ਦਾ ਜਨਮ ਦਿਨ ਮਨਾਇਆ ਗਿਆ ਅਤੇ ਸਿੱਕੇ ਲੈ ਕੇ ਆਏ ਜਿਹੜੇ ਪੰਜਾਬ ਦੀਆਂ ਰਿਆਸਤਾਂ ਦੇ ਸਿੱਕੇ ਸੀ ਉਹਨਾਂ ਚ ਖਾਸ ਤੌਰ ਤੇ ਅੱਜ ਨਾਭਾ ਰਿਆਸਤ ਦੇ ਸਿੱਕੇ ਲੈ ਕੇ ਆਏ ਜਿਹੜੇ ਮਹਾਰਾਜਾ ਹੀਰਾ ਸਿੰਘ ਜੀ ਮਹਾਰਾਜ ਭਰੂਪੁਰ ਸਿੰਘ ਜੀ ਮਹਾਰਾ ਦਵਿੰਦਰ ਸਿੰਘ ਨੇ ਚਾੜੀ ਦਿੱਤੇ ਉਹਨਾਂ ਵਿੱਚ ਵੀ ਬਹੁਤ ਰੇਅਰ ਜਿਹੜੇ ਇੱਕ ਨਜ਼ਰਾਨਾ ਪਾਇਨ ਜਿਹਨੂੰ ਕਹਿੰਦੇ ਅਸੀਂ ਉਹ ਚ ਗੋਵਿੰਦ ਜਾਈ ਸਿੱਕੇ ਆ ਜਿਹੜੇ ਨਾਭਾ ਰਾਜਸੂਤ ਨੇ ਜਾਰੀ ਕੀਤੇ ਸੀ ਉਸ ਤੋਂ ਇਲਾਵਾ ਇੱਥੇ ਜਿਹੜੇ ਫੁਲਕੀਆਂ ਰਾਜਸਤਾਨ ਦੇ ਨਾਲ ਚ ਪਟਿਆਲਾ ਵਾ ਜੀਂ ਦਾ ਕੈਤਲ ਮਲੇਰਕੋਟ ਦਾ ਸਟੇਟ ਦੇ ਵੀ ਸਿੱਕੇ ਐ ਸਿਕ ਰਾਜ ਦੇ ਸਿੱਕੇ ਵੀ ਐ ਲਿਆਣ ਦਾ ਮਕਸਦ ਇਹ ਹੈ ਕਿ ਆਪਾਂ ਜਿਵੇਂ ਇੱਥੇ ਕਿਲੇ ਦੇ ਵਿੱਚ ਨਾਭੇ ਦਾ ਮਹਾਰਾਜ ਹੀਰਾ ਸਿੰਘ ਦੀ ਯਾਦ ਚ ਦਿਨ ਬਣਾ ਰਹੇ ਉਹਦੇ ਨਾਲੇ ਵੀ ਕਿ ਇੱਥੋਂ ਦੀ ਸੰਗਤ ਨੂੰ ਲੋਕਾਂ ਨੂੰ ਬੱਚੇ ਜਿਹੜੇ ਨੈਕਸਟ ਜਨਰੇਸ਼ਨ ਆ ਉਹਨਾਂ ਨੂੰ ਪਤਾ ਲੱਗੇ ਕਿ ਨਾ ਬਹਾ ਰਿਆਸਤ ਕਿਹੜੀ ਸੀ ਇਹਦੇ ਕਿਹੜੇ ਰਾਜੇ ਸੀ ਉਹਨਾਂ ਨੇ ਕਿਹੜੇ ਸਿੱਕੇ ਜਾਰੀ ਕੀਤੇ ਆਪਣੀ ਵਿਰਾਸਤ ਤੋਂ ਜਾਣੂ ਕਰਾਉਣ ਲਈ ਅੱਜ ਇੱਥੇ ਸਾਰੀ ਐਕਸਿਜਨ ਲਗਾਈ ਜੀ ਇਹਦੇ ਵਿੱਚ ਦੀ ਸਿੱਖ ਕਾਲ ਦੇ ਮਹਾਰਾਜ ਸਿੱਖ ਮਿਸਲਾਂ ਤੋਂ ਸ਼ੁਰੂ ਹੋ ਕੇ ਸਿੱਖ ਮਿਸਲਾਂ ਮਹਾਰਾਜ ਰਣਜੀਤ ਸਿੰਘ ਖੜਕ ਸਿੰਘ ਸ਼ੇਰ ਸਿੰਘ ਦਿਲੀਪ ਸਿੰਘ ਉਸ ਤੋਂ ਇਲਾਵਾ ਮਹਾਰਾਜ ਹੀਰਾ ਸਿੰਘ ਮਹਾਰਾਜ ਭਰਪੂਰ ਸਿੰਘ ਜੀ ਦਵਿੰਦਰ ਸਿੰਘ ਜੀ ਇਹ ਪਿਛਲੇ 300 ਸਾਲ ਦਾ ਇਤਿਹਾਸ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਮੈਨੂੰ 38 ਸਾਲ ਲੱਗੇ ਜੀ ਇਹ ਇਕੱਠੇ ਕਰਨ ਨੂੰ ਪਹਿਲਾਂ ਸਕੂਲ ਟਾਈਮ ਤੋਂ ਮੈਂ ਸਿੱਕੇ ਇਕੱਠੇ ਕਰਦਾ ਸੀ ਉਸ ਤੋਂ ਬਾਅਦ ਫਿਰ ਮੈਂ ਇੰਡੀਆ ਸਾਰਾ ਕੰਪਲੀਟ ਕੀਤਾ ਵਰਲਡ ਕੀਤਾ ਫਿਰ ਪੰਜਾਬ ਤੇ ਆਇਆ ਪੰਜਾਬ ਤੋਂ ਮੈਨੂੰ ਜਦੋਂ ਸਿੱਖਾਂ ਦੇ ਸਿੱਕੇ ਦੇਖੇ ਤੇ ਇਹ ਮੈਨੂੰ ਅਚਾਨਕ ਜਿਹੜੇ ਸਿੱਕਿਆਂ ਤੇ ਇਹ ਤੇ ਇੱਕ ਗੱਲ ਜਿਹੜੀ ਜ਼ਿਆਦਾ ਟਰੈਕ ਕੀਤੀ ਹੋਈ ਸੀ ਕਿ ਇਹਨਾਂ ਸਿੱਕਿਆਂ ਤੇ ਰਾਜੇ ਦਾ ਨਾਮ ਨਹੀਂ ਲਿਖਿਆ ਸਿੱਖ ਕੋਇਨ ਜਿਹੜੇ ਨਾਨਕ ਜੀ ਸਿੱਕਾ ਇੱਕ ਸਿੱਕਾ ਦੁਨੀਆ ਦਾ ਜਿੱਥੇ ਨਾਨਕ ਗੁਰੂ ਗੋਬਿੰਦ ਸਿੰਘ ਲਿਖ ਕੇ ਸਿੱਕਾ ਚਲਾਇਆ ਅੱਜ ਜਿਹੜੇ 90 ਦੇ ਸਿੱਕੇ ਇੱਥੇ ਉਹ ਰੱਖੇ ਗਏ ਉਹ ਵੀ ਗੋਬਿੰਦ ਸਿੰਘ ਜੀ ਸਿੱਕੇ ਰੱਖੇ ਗਏ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਜਾਰੀ ਕੀਤੇ